ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਚਲਾਈ ਜਾ ਰਹੀ ਜੰਗ ਨੂੰ ਉਸ ਵੇਲੇ ਵੱਡੀ ਹੋਰ ਕਾਮਯਾਬੀ ਮਿਲੀ, ਜਦੋਂ ਥਾਣਾ ਨਿਹਾਲ ਸਿੰਘ ਵਾਲਾ ਦੀ ਸੀਆਈਏ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕਰਕੇ ਪੰਦਰਾਂ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਇਹ ਸਾਰੀਆਂ ਗੋਲੀਆਂ ਚੰਡੀਗੜ੍ਹ ਨੰਬਰ ਦੀ ਹੋਂਡਾ ਸਿਟੀ ਕਾਰ ਰਾਹੀਂ ਇਲਾਕੇ ਵਿੱਚ ਲਿਆ ਰਹੇ ਸਨ। ਇਹਨਾਂ ਵਿੱਚੋਂ ਦੋ ਨਸ਼ਾ ਤਸਕਰ ਯੂਪੀ ਦੇ ਜ਼ਿਲ੍ਹਾ ਬੁਲੰਦਸ਼ਹਿਰ ਦੇ ਰਹਿਣ ਵਾਲੇ ਹਨ, ਜਦਕਿ ਕਾਰ ਨੂੰ ਚਲਾਉਣ ਵਾਲਾ ਤੀਜਾ ਤਸਕਰ ਚੰਡੀਗੜ੍ਹ ਨਿਵਾਸੀ ਹੈ, ਜਿਸ ਦੀ ਕਾਰ ਨੂੰ ਕਬਜ਼ੇ ਵਿੱਚ ਲਿਆ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਈ ਅਰਜ਼ੀ ਦਿੱਤੀ ਜਾਵੇਗੀ, ਤਾਂ ਜੋ ਨਸ਼ਾ ਸਪਲਾਈ ਚੇਨ ਬਾਰੇ ਅੱਗੇ ਦੀ ਜਾਂਚ ਹੋ ਸਕੇ।
ਅ, ਪੰਜਾਬ ਸਰਕਾਰ ਵੱਲੋਂ ਚਲਾਈ ਨਸ਼ਿਆਂ ਦੇ ਖਿਲਾਫ ਮੁਹਿੰਮ ਅ, ਯੁੱਧ ਨਸ਼ਿਆਂ ਵਿਰੁੱਧ ਤੇ ਮਾਨਯੋਗ ਡੀਜੀਪੀ ਸਾਹਿਬ ਅ, ਗੌਰਵ ਯਾਦਵ ਜੀ ਤੇ ਸ੍ਰੀ ਅਜੇ ਗਾਂਧੀ ਐਸਐਸਪੀ ਸਾਹਿਬ moga ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤੇ ਜਿਹੜੀ ਸੀਆਈਏ ਟੀਮ ਨੂੰ ਜਿਹੜੀ ਕੱਲ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਤੇ ਸੀਕ੍ਰੇਟ ਇਨਫੋਰਮੇਸ਼ਨ ਤੇ ਅ, ਇ- ਆਪਣੇ ਐਫ ਆਈ ਨੰਬਰ ਇੱਕ ਸੌ ਪੈਂਤੀ ਮਿਤੀ ਉੱਨੀ ਗਿਆਰਾਂ ਪੱਚੀ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਦਰਜ ਕਰਕੇ ਆ ਜਿਹੜੀ ਆਪਣੇ ਮੁਹੰਮਦ ਅਰਸ਼ਦ ਪੁੱਤਰ ਲਾਲ ਮੁਹੰਮਦ ਸਨ ਆਫ ਵਾਸੀ ਗਲਵੱਟੀ ਤੇ ਜ਼ਿਲ੍ਹਾ ਬੁਲੰਦ ਸਟੇਟ ਯੂਪੀ ਤੇ ਅਮਾਨ ਪੁੱਤਰ ਫਰੋਜ਼ ਅ, ਸਦੀਕੀ ਵਾਸੀ ਗ- ਗਲਾਵਟੀ ਅ, ਜ਼ਿਲ੍ਹਾ ਬੁਲੰਦ ਯੂਪੀ ਤੇ ਇੱਕ ਜਿਹੜਾ ਡਰਾਈਵਰ ਸੀਗਾ ਰਾਮ ਕੁਮਾਰ ਪਾਂਡੇ ਸਨ ਆਫ ਰਾਮ ਤੇ ਵਾਸੀ ਫਾਇਦਾ ਨਿਆ- ਅ, ਨਿਜ਼ਾਮਪੁਰ ਯੂਪੀ, ਜਿਹੜੇ ਇਹ ਇੱਥੇ ਦੇ ਰਹਿਣ ਵਾਲੇ ਸੀ। ਇਹਨਾਂ ਪਾਸੋਂ ਜਿਹੜੀ ਅ, ਪੰਦਰਾਂ ਹਜ਼ਾਰ ਟਰਾਮਾ ਗੋ ਅ, ਟਰਾਮਾਡੋਲ ਗੋਲੀ ਹੈ ਜਿਹੜੀ ਬਰਾਮਦ ਕਰਾਈ ਹੈ ਤੇ ਅਸੀਂ ਜਿਹੜਾ ਅੱਜ ਇਹਨਾਂ ਨੂੰ ਅ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਾਂਗੇ।
ਸਰ, ਇਹ ਗੋਲੀਆਂ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ ਸਪਲਾਈ ਦੇਣੀਆਂ ਸੀ?
ਜਿਹੜਾ ਅਸੀਂ ਅੱਜ ਇਹਨਾਂ ਦਾ ਪੁਲਿਸ ਰਿਮਾਂਡ ਲੈ ਰਹੇ ਹਾਂ, ਇਹਨਾਂ ਦਾ ਜੋ ਵੀ ਅ, ਗੱਲ ਸਾਹਮਣੇ ਆਊਗੀ ਅਸੀਂ ਜਿਹੜੇ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਕਾਹਤੇ ਲੈ ਕੇ ਆਏ ਸੀਗੇ ਜੀ?
ਇਹ ਇਹਨਾਂ ਕੋਲੇ ਕਾਰ ਸੀਗੀ, ਐਸੈਂਟ ਕਾਰ ਸੀਗੀ ਹੁੰਡਾਈ ਵਾਲਿਆਂ ਦੀ, ਅ, ਉਹਦੇ ਤੇ ਲੈ ਕੇ ਆਏ ਸੀਗੇ, ਦੋ ਬੈਗਾਂ ਦੇ ਵਿੱਚ ਸੀਗੀ।
ਇਹ ਗੱਡੀ ਦਾ ਮਾਲਕ ਕੌਣ ਹੈ ਤੇ ਜੀ ਇਹ ਤਿੰਨਾਂ ਦੀ ਆਪਸ ਚ ਕੀ ਅਹ, ਅਹ, ਪਹਿਚਾਣ ਹੈਗੀ ਹੈ?
ਇਹ ਇਹ ਜਿਹੜਾ ਮੁਹੰਮਦ ਅਰਸ਼ਦ ਹੈ, ਇਹਦੇ ਨਾਲ ਸੀਗਾ ਅਮਾਨ, ਇਹ ਇਹ ਇੱਕ ਦੂਸਰੇ ਦੇ ਦੋਸਤ ਨੇ ਤੇ ਜਿਹੜਾ ਡਰਾਈਵਰ ਹੈ, ਇਹ ਡਰਾਈਵਰ ਇਹਨਾਂ ਨੇ ਕਰਿਆ ਸੀਗਾ ਡਰਾਈਵਰ ਆਪਣੇ।
ਡਰਾਈਵਰ ਦੇ ਤੌਰ ਤੇ ਲੈ ਕੇ ਆਏ ਸੀ ਇਹਨੂੰ।
ਕਾਰ ਕਿਹਦੀ ਸੀ ਇਹ?
ਇਹ ਕਾਰ ਇਹ ਆਪਣੇ ਅ, ਰਾਮ ਰਾਮ ਕੁਮਾਰ ਦੀ ਹੈ ਜੀ।
ਸਰ, ਇਹਦੇ ਵਿੱਚ ਕੋਈ ਹੋਰ ਵੀ ਕੋਈ ਸ਼ਾਮਲ ਹੈ ਜੀ?
ਇਹ 'ਚ ਅਸੀਂ ਕਰ ਰਹੇ ਹਾਂ ਪੁੱਛਗਿੱਛ, ਅ, ਰਿਮਾਂਡ ਲਿਆ ਅੱਜ, ਜੋ ਵੀ ਗੱਲ ਸਾਹਮਣੇ ਆਊਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਅਸੀਂ ਇਹ ਚੈੱਕ ਕਰ ਰਹੇ ਹਾਂ, ਫਿਲਹਾਲ ਤਾਂ ਨਹੀਂ ਹੈਗਾ, ਫਿਰ ਵੀ ਅਸੀਂ ਚੈੱਕ ਕਰ ਰਹੇ ਹਾਂ।
ਡਿਪਟੀ ਸਾਹਿਬ
ਸਰ, ਕਿਹੜੀ ਧਾਰਾ ਦੇ ਮਾਮਲਾ ਦਰਜ ਕੀਤਾ ਗਿਆ?
ਇਹ ਅਸੀਂ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਆਧਾਰ ਤੇ ਕੀਤਾ ਜੀ।
ਡਿਪਟੀ ਸਾਹਿਬ, ਜਿਹੜਾ ਡਰਾਈਵਰ ਵਾਲਾ ਰਾਮ ਕੁਮਾਰ ਪਾਂਡੇ, ਇਹ ਸਾ- ਇੱਥੇ ਪ੍ਰੈਸ ਨੋਟ 'ਚ ਲਿਖਿਆ ਹੋਇਆ ਵੀ ਇਹ ਚੰਡੀਗੜ੍ਹ ਦਾ ਹੈ।
ਇਹ ਨਹੀਂ, ਇਹਦਾ ਜਿਹੜਾ ਪਿੱਛੇ ਹੈ ਇਹ ਯੂਪੀ ਦਾ ਹੀ ਹੈ, ਵੈਸੇ ਫਿਲਹਾਲ ਇਹ ਚੰਡੀਗੜ੍ਹ ਹੀ ਰਹਿ ਰਿਹਾ।
ਇਹ ਇਹ ਜਿਹੜਾ ਡਰਾਈਵਰ ਹੈ, ਇਹ ਵੀ ਇਹਨਾਂ ਦੇ ਜਾਣ ਪਹਿਚਾਣ ਵਾਲਾ ਹੀ ਹੈ?
ਅਮ ਫਿਲਹਾਲ ਤਾਂ ਇਹ ਕਹਿ ਰਿਹਾ ਵੀ ਮੇਰੇ ਜਾਣ ਪਛਾਣ ਵਾਲੇ ਨਹੀਂ ਹੈਗੇ, ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਸਾਹਮਣੇ ਆਊਗਾ ਅਸੀਂ ਸਾਂਝੀ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।